ਉਹ ਦੇਖੋ ਜੀ ਕੰਨ ਵੱਜਾ ਰਹੇ ਨੇ ਲੋਕ ਇਸੇ ਪਲੇਖੇ ਤੇ ਟੋਨ ਛਾਪ ਰਿਹਾ ਹੈ ਜੀ ਬਾਕੀ ਆਪ ਦਾ ਆਪ ਦੀ ਪਤੇ ਦੀ ਵਿਹਲਾ ਹਨ ਤੁਹਾਡੇ ਦੇ ਆਪ ਦਾ ਜੀ ਦਾ ਨਾਮ ਹੈ ਭਾਈ ਨਾਮ ਇਹ ਕੇ ਲੱਗੇ ਚੱਲਦਾ ਜੀ ਆਪਰ ਕਦਮ ਨਾ ਕਦਮ ਜੀ ਠੀਕ ਹੈ ਜੀ ਆਪ ਜੀ ਆਪ ਨੂੰ ਹੰਡਰਡ ਇਹਦਾ ਇੱਕ ਬਚੰਗ ਚੰਗਾ ਜੀ ਸਸੀ ਜੀ ਚਲੋ ਇੱਥੇ ਤਰਫ ਆਪਾਂ ਜਾਣ ਬਣੇ ਹੁ ਕਿਸ ਤਰ੍ਹਾਂ ਦਾ ਰਿਸਪੌਂਸ ਆ ਪੰਜਾਬ ਦੇ ਵਿੱਚ ਹੁ ਜਾ ਰਹੇ ਹਾਂ ਮੀਟਿੰਗਾਂ ਕਰਦੇ ਆ ਤੇ ਅਕਾਲਪੁਰਖ ਦੀ ਕਿਰਪਾ ਦੇ ਨਾਲ ਜਿਹੜੇ 15 ਲੱਖ ਪੰਜਾਬ ਦੇ ਲੋਕਾਂ ਨੇ ਡੈਲੀਗੇਟ ਚੁਣੇ ਤੇ ਇਹ ਡੈਲੀਗੇਟ ਹਨ ਮੈਨੂੰ ਸੇਵਾ ਦੀ ਇਸ ਮਿਹਰ ਸੁਭੀ ਹੈ ਅਸੀਂ ਪੰਜਾਬ ਦੇ ਵਿੱਚ ਜਾ ਰਹੇ ਹਰ ਬੰਦਾ ਹਰਵਾਰਾ ਮਿਲ ਰਿਹਾ ਬਹੁਤ ਸਾਰੇ ਜਿਹੜੇ ਲੀਡਰਸ ਨੇ ਜਾਂ ਲੋਗ ਨੇ ਕੋ ਸਾਡੇ ਨਾਲ ਕਾਫਲੇ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਬਹੁਤ ਉਤਸ਼ਾਹਤ ਨੇ ਔਰ ਲਗਾਤਾਰ ਸਾਡੇ ਨਾਲ ਸੰਪਰਕ ਨਾ ਆ ਰਹੇ ਨੇ ਔਰ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਲਈ ਪੰਥ ਲਈ ਬਹੁਤ ਅੱਛੀ ਜਿਹੀ ਸ਼ੁਰੂਆਤ ਹੈ ਕਿ ਪੰਥ ਜਿਹੜਾ ਹੈ ਉਹ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ ਉਹਦੇ ਤੋਂ ਮੁਕਤ ਹੋਣ ਜਾ ਰਿਹਾ ਹੈ। ਪਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦੀ ਰਾਜਨੀਤਿਕ ਰਾਜਨੀਤੀ ਜਿਹੜੀ ਹੈ ਬੀਤੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਪੰਜਾਬੀਆਂ ਨੇ ਪਰਿਵਾਰਵਾਦੀ ਰਾਜਨੀਤੀ ਦੀ ਰੀਤ ਨਹੀਂ ਤੇ ਤੋਂ ਮੁਕਤ ਹੋਣਾ। ਪੰਥ ਨੇ ਮੁਕਤ ਹੋਣਾ। ਉਹਦੇ ਲਈ ਸੀ ਮਾਹੌਲ ਤਿਆਰ ਕਰਨਾ ਬਿਲਕੁਲ ਲੱਗਦੇ ਵੀ ਪ੍ਰਧਾਨ ਜੀ ਜਦੋਂ ਤੁਹਾਡਾ ਇੱਕ ਬਿਆਨ ਤੁਸੀਂ ਦਿੰਦੇ ਹੋ ਕਿ ਇਤਨੇ ਕਿਤੇ ਬਾਦਲ ਪਰਵਰਨ ਬਹੁਤ ਵੱਡੀ ਥੇਸ ਤੇ ਬਾਦਲ ਤੁਹਾਡੇ ਨੂੰ ਪਹੁੰਚ ਰਹੀ ਹੈ ਨਹੀਂ ਮੈਂ ਕਿਸੇ ਨੂੰ ਥੇਸ ਪਹੁੰਚਾਉਣ ਵਾਸਤੇ ਬਿਆਨ ਨਹੀਂ ਦਿੰਦਾ ਮੈਂ ਤਾਂ ਸਿਰਫ ਤੇ ਸਿਰਫ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ ਹੈ ਪੰਜਾਬੀਆਂ ਦੇ ਹਿੱਤ ਹੈ ਬਿਲਕੁਲ ਤੁਸੀਂ ਜਿਸ ਦਿਨ ਪ੍ਰਧਾਨ ਚੁਣੇਗੇ ਉਸ ਦਿਨ ਕਿਹਾ ਸੁਖਬੀਰ ਸਿੰਘ ਬਾਦਲ ਦੇ ਮੈਂ ਹੁਣ ਉੱਪਰ ਬੈਠਾ ਉਹ ਹਰ ਕਾਗੂ ਇਹੀ ਗੱਲ ਕਹਿ ਰਿਹਾ ਕਿ ਹਰਪ੍ਰੀਤ ਜੀ ਨੇ ਇਹ ਬਿਆਨ ਦਿੱਤਾ ਵੀਤੋ ਕਵਨ ਨਹੀਂ ਉਹਨਾਂ ਨੇ ਮੈਨੂੰ ਦੇਖੋ ਮੈਂ ਕਬੱਡੇ ਉਹਦੇ ਤੇ ਕੰਮ ਕੀਤਾ ਸੀ ਉਹ ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਹੀ ਸੀ ਅੱਥੇ ਸ਼੍ਰੀ ਗੰਦਮਾ ਸਾਹਿਬ ਦਾ ਮੈਂ 8 ਸਾਲ ਕੁ ਜਥੇਦਾਰ ਸੀ ਤਦੋਂ ਤੁਸੀਂ ਕਿਸੇ ਏ ਕੁਰਸੀ ਤੇ ਬੈਠੇ ਔਰ ਬੜੀ ਪੱਟੀ ਕੁਰਸੀ ਹੈ ਬੜੀ ਪਵਿੱਤਰ ਕੁਰਸੀ ਹੈ ਜਿਹੜੀ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚੁੱਕੜ ਸੁਰਦੇ ਹੋ ਤੇ ਮਤ ਸੰਦੇ ਹੋ ਕਿ ਚੇਕ ਕੋਲ ਉਸ ਵਿਅਕਤੀ ਤੇ ਡਿੱਗ ਰਿਹਾ ਹੈ ਕੁਰਸੀ ਤੇ ਵੀ ਨਾਲ ਡਿੱਗਦਾ ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚੱਕਰ ਸੁੱਟਿਆ ਇਹਨਾਂ ਨੇ ਵੀ ਨਹੀਂ ਦੇਖਿਆ ਕਿ ਜਿਹੜੇ ਛੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ ਉਹਦੇ ਵਿੱਚੋਂ ਚੰਦ ਛੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵਿਦਗਣਗੇ ਜਿਹੜੀ ਬੜੀ ਅੰਥ ਦੇ ਵਿੱਚ ਉੱਚੀ ਔਰ ਸੁੱੱਚੀ ਕੁਰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਪਦਵੀ ਮੰਨੀ ਜਾਂਦੀ ਹੈ ਇਹ ਮੈਂ ਤਾਂ ਉਹ ਸੇਵਾ ਕਰਨ ਲਈ ਤਿਆਰ ਸੀ ਔਰ ਉਹਦਾ ਮੇਨੂੰ ਤਜਰਬਾ ਵੀ ਸੀ ਮੇਰਾ ਫੀਲਡ ਸੀ ਰੀਜਿੰਦਾ ਪਰ ਇਹਨਾਂ ਨੇ ਜਿਹੜਾ ਮੈਨੂੰ ਕੱਟਿਆ ਚਲੋ ਕੋਈ ਗੱਲ ਨਹੀਂ ਵਾਹਿਗੁਰੂ ਪਲਾ ਕਰੇਗਾ ਸੁੱਚਾ ਸਿੰਘ ਲੰਗਾਨ ਵੀ ਤੁਹਾਡੇ ਤੇ ਵਾਰ ਕੀਤਾ ਜਦੋਂ ਇਹ ਅਕਾਲਪੁਰ ਸਾਹਿਬ ਦੀ ਜ਼ਫੇਦਾਰੀ ਜਦੋਂ ਫਰਜ਼ ਦਿੱਤੀ ਜਾ ਰਹੀ ਸਕੀਰ ਸਿੰਘ ਬਾਦਲ ਨੂੰ ਉਦੋਂ ਵੀ ਬਹੁਤ ਅਪਸ਼ਬਦ ਬੋਲੇ ਜਾ ਰਹੇ ਸੀ ਸਕੀਰ ਅੱਗੇ ਬਾਦ ਸਕੀਰ ਅੱਗੇ ਬਾਦ ਜ਼ਫੇਦਾਰੀ ਜਦੋਂ ਫਰਜ਼ ਦਿੱਤੀ ਜਾ ਰਹੀ ਸਕੀਰ ਸਿੰਘ ਬਾਦਲ ਨੂੰ ਉਦੋਂ ਵੀ ਬਹੁਤ ਅਪਸ਼ਬਦ ਬੋਲੇ ਜਾ ਰਹੇ ਸੀ ਸਕੀਰ ਅੱਗੇ ਬਾਦ ਸਕੀਰ ਅੱਗੇ ਬਾਦ ਅੱਗੇ ਬਾਦ ਇਹ ਨਹੀਂ ਸੀ ਬੰਦੀ ਕਿਉਂਕਿ ਮੇਰੇ ਬਾਰੇ ਕੁਝ ਨਹੀਂ ਕਹਿਣਾ ਜਿਹੋ ਜਿਹਨਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ ਜਿਹੋ ਜੀ ਉਹਨਾਂ ਦੀ ਕਰੈਕਟ ਹੁੰਦਾ ਉਹ ਜਿਹਨਾਂ ਦੀ ਬੋਲਬਾਣੀ ਹੁੰਦੀ ਆ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਯਾਨੀ ਆ ਪਾਤੀ ਜਨਤਾ ਪਾਰਟੀ ਜਾਂ ਅੰਮ੍ਰਿਤ ਸਾਲਸਿੰਗ ਵਾਲੀ ਪਾਰਟੀ ਤੇ ਵੀ ਨਾਲ ਅਲਾਈਂਸ ਜਿਹੜਾ ਹੋ ਸਕਦਾ ਦੇਖੋ ਜਿਹੜੀਆਂ ਅਲਾਈਂਸ ਦੀਆਂ ਗੱਲਾਂ ਹੁੰਦੀਆਂ ਇਹ ਬਹੁਤ ਬਾਤੀਆਂ ਹੁੰਦੀਆਂ ਸਾਡੇ ਲਈ ਪ੍ਰਾਇੋਰਟੀ ਜਿਹੜੀ ਹੈ ਉਹ ਸਟਰਕਚਰ ਬਣਾ ਕੇ ਆਪਣੇ ਇਸ ਪਾਰਟੀ ਦਾ ਇਸੇਰ ਪੰਜਾਬ ਔਰ ਪੰਥ ਤੱਕ ਪਹੁੰਚ ਕਰਨਾ ਸਾਡੀ ਜਿਹੜੀ ਪ੍ਰਾਇੋਰਟੀ ਹੈ ਅਸੀਂ ਪੰਥ ਔਰ ਪੰਜਾਬ ਤੱਕ ਜਿਹੜੀ ਪਹੁੰਚ ਕਰਾਂਗੇ ਹੋ ਸਕਦਾ ਸੱਚੇ ਪਾਤਸ਼ਾਹ ਸਾਨੂੰ ਕਿਰਪਾ ਕਰੇ ਸਿੱਖਾਂ ਦੇ ਢੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ ਨਹੀਂ ਗੱਲ ਪੋਲਿਟੀਕਲ ਪਾਰਟੀਆਂ ਦੀ ਪੋਲਿਟੀਕਲ ਪਾਰਟੀਆਂ ਦੀ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਸਾਨੂੰ ਕਿਸ ਤਾਰੇ ਦੀ ਲੋੜ ਹੀ ਨਾ ਪਵੇ ਬਿਲਕੁਲ ਇੱਕ ਬੱਚੇ ਨੂੰ ਨਹੀਂ ਵੀ ਕਿਹਾ ਸੱਚਾ ਸੇ ਨਿਗਾਨ ਜਿਹੜੀ ਅੱਜ ਤੁਹਾਡੇ ਪ੍ਰਤੀ ਜਿਹੜੀ ਗੱਲ ਬੋਲੀ ਇਹ ਵੀ ਕਹਿੰਦੇ ਹਰ ਇੱਕ ਦੀ ਮੱਤ ਮਾਰੀ ਗਈ ਕਿਉਂਕਿ ਮੈਂ ਪਹਿਲਾਂ ਹੀ ਕਿਹਾ ਕਿ ਜਿਹੋ ਜਿਹੇ ਬੰਦੇ ਦਾ ਕਰੈਕਟਰ ਹੁੰਦਾ ਹੈ ਉਹ ਜਿਹਦੇ ਬੰਦੇ ਦੀ ਦੂਰਬਾਣੀ ਹੁੰਦੀ ਹੈ ਉਹ ਜਿਹਦੇ ਬੰਦੇ ਦੀ ਸੋਚਣੀ ਹੁੰਦੀ ਹੈ ਉਹ ਜਿਹਦੇ ਬੰਦੇ ਦੀ ਤਕਣੀ ਹੁੰਦੀ ਹੈ ਉਹਦੇ ਬੰਦੇ ਦਾ ਵਰਤਵਾਰਤਾ ਹੁੰਦਾ ਹੈ ਇਸ ਕਰਕੇ ਉਹਦਾ ਕਿ ਜਵਾਬ ਦੇਣਾ ਸੰਬੰਧਿਤ ਮناسب ਗੱਲ ਜਿਹੜੀ ਜਿੰਨੀ ਤੋਂ ਲੜੀ ਹੈ ਉਹ ਪਾਰਟੀ ਦੇ ਪਲੇਟਫਾਰਮ ਤੇ ਇਹ ਸਾਰੀਆਂ ਗੱਲਾਂ ਤੈ ਹੁੰਨ ਪਾਰਟੀ ਦਾ ਵਿਸਾਰ ਕਿਸ ਤਰ੍ਹਾਂ ਹੋਵੇਗੀ ਪਾਰਟੀ ਦਾ ਵਿਸਾਰ ਅਸੀਂ ਚਾਹਾਂਗੇ ਕਿ ਯੂਥ ਨੂੰ ਪਾਰਟੀ ਦੇ ਵਿੱਚ ਪ੍ਰਤਿਨਿਧਤਾ ਜਿਹੜੀ ਆ ਉਹ ਦਿੱਤੀ ਜਾਏ ਕਿਉਂਕਿ ਯੂਥ ਜਿਹੜਾ ਹੈ ਇਹ ਕਿਸੇ ਵੀ ਪਾਰਟੀ ਨੇ ਜਿਹੜਾ ਹੈ ਉਹ ਸੰਭਾਲਿਆ ਨਹੀਂ ਹੈ ਤੇ ਜੇ ਕਿਸੇ ਪਾਰਟੀ ਨਾਲ ਯੂਥ ਆਇਆ ਤੇ ਉਹਨੇ ਡਾਟਾ ਡਿਸੀਜਨ ਮੇਕਿੰਗ ਦੇ ਵਿੱਚ ਜਿਹੜਾ ਉਹ ਨਹੀਂ ਲਿਆ ਗਿਆ ਤੇ ਸਾਡੀ ਕੋਸ਼ਿਸ਼ ਹੋਈ ਕਿ ਕਿ ਅਸੀਂ ਯੂਥ ਨੂੰ ਜਿਹੜਾ ਹੈ ਉਹ ਅੱਗੇ ਬਤਾਈਏ ਜੀ ਲਾਸਟ ਸਵਾਲ ਆ ਲੋਕ ਬਣੇ ਖੇ ਦੇ ਵਿੱਚ ਨੇ ਚੋਣ ਨਿਸ਼ਾਨ 합ਪੀ ਪਾਰਟੀ ਕਿਹੜਾ ਹੋਵੇਗਾ ਸਾਹੀ ਪੰਥਕੋਲੀ ਦਾਣਾ ਪੰਥ ਦੀ ਪੰਜਾਬੀਆਂ ਦੀ ਪਰਵਾਨਗੀ ਲੈਣੀ ਹੈ ਜਦੋਂ ਪੰਥੌਰ ਪੰਜਾਬੀਆਂ ਨੇ ਪਰਵਾਨਗੀ ਦੇ ਦਿੱਤੀ ਫਿਰ ਚੋਣ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪਣੇ ਪਿੱਛੇ ਪਿੱਛੇ ਫਿਰ ਰਹੇ। ਅਸੀਂ ਕਿਸੇ ਦਿਨ ਚੋਣਾ ਸੰਧੀ ਕੀ ਹੋ ਜੇ। ਅਸੀਂ ਕਿਸੇ ਦਿਨ ਚੋਣਾ ਹੋਣਾ ਚਾਹੀਦੀ ਹੈ ਨੇ ਬਹੁਤ ਜਲਦ ਹੋਣਾ ਚਾਹੀਦੀ ਹੈ ਨੇ ਕਿੰਨੇ ਲੰਬੇ ਹਰਤੇ ਤੋਂ ਵਾਸ਼ਪੀ ਅਸੀਂ ਕਿਸੇ ਦਿਨ ਚੋਣਾ ਦਿਉ ਨੇ। ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ ਹੈ ਕਿ ਉਹ ਨਹੀਂ ਕਰਵਾ ਰਹੀ। ਬਾਬਾ ਨੇੜੇ ਦੇ ਪਿੰਡ ਦਾ ਇੱਕ ਨੌਜਵਾਨ ਸਰਪੰਚ ਹੈ ਜਿਹਨੂੰ ਸੱਦਾ ਦਿੱਤਾ ਗਿਆ ਕਿ ਲਾਲ ਕਿਲੇ ਦੇ ਉੱਤੇ। ਉਹਨੂੰ ਇਤਿਹਾਸਾਨ ਪਹਿਨੇ ਹੋਣ ਦੇ ਕਾਰਨ ਲਾਲ ਕਿਲੇ ਦੇ ਸਮਗਮ ਤੋਂ ਜਾਣਦੇ। ਇਹ ਮੰਦ ਭਾਗੀਆ ਘਟਨਾਵਾਂ ਜਿਹੜੀਆਂ ਨੇ ਹਰਤੇ ਵਿੱਚ ਲਗਾਤਾਰ ਵਰਤਦੀਆਂ ਨੇ ਔਰ ਮੈਂ ਸਮਝਦਾ ਕਿ ਇਹ ਸਿਕੰਦਾ ਅਪਮਾਨ ਦਾ ਸਿਕੰਦਾ ਨਾਲ ਵਿਤਕਰਾ ਨਹੀਂ ਬਲਕਿ ਜਿਹੜਾ ਭਾਰਤੀ ਸੰਵਿਧਾਨ ਸਾਨੂੰ ਕਕਾਰਾਂ ਦੀ ਆਗਿਆ ਦਿੰਦਾ ਹੈ ਉਹ ਸੰਵਿਧਾਨ ਦੀ ਵੀ ਉਲੰਘਣਾ ਹੈ ਜਿਹੜੇ ਅਧਿਕਾਰੀ ਜਿੰਨਾ ਚਿਰ ਇਹਨਾਂ ਅਧਿਕਾਰੀਆਂ ਦੇ ਉੱਤੇ ਜਾਂ ਕਰਮਚਾਰੀਆਂ ਦੇ ਉੱਤੇ ਮੁਕਤਮੇ दर्ज ਨਹੀਂ ਹੁੰਦੇ ਪਰ ਜੇ ਤਰਜਮੀ ਹੁੰਦੇ ਸਜ਼ਾਵਾਂ ਨੇ ਮਿਲਦੀਆਂ ਉਹਨਾਂ ਚਿਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਪਤਾ ਲੱਗੂ ਕਿ ਇਹਨਾਂ ਦਾ ਸਿਕੰਦਾ ਇਹ ਧਾਰਮਿਕ ਰਾਈਟ ਹੈ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜੀ ਸਿਕੰਦਾ ਦੇ ਨਾਲ ਗੇਮ ਟਰਾਫੀ ਹੋ ਰਹੀ ਹੈ ਕਿਸ ਤੰਦਰਾਂ ਰੁਕੀ ਜਾ ਸਕਦੀ ਹੈ ਇਹ ਤਾਂ ਜਿਹੜੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਨੇ ਪਤਾ ਹੋਣ ਦੇ ਬਾਵਜੂਦ ਸਾਡੇ ਧਾਰਮਿਕ ਅਧਿਕਾਰਾਂ ਦੀ ਉਲੰਘਣ ਕਰਦੇ ਨੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ ਫੇਰੀ ਜਿਹੜਾ ਇਹਨਾਂ ਨੂੰ ਇਸ ਤਰ੍ਹਾਂ ਬਿਲਕੁਲ ਕਰਾ ਬਿਲਕੁਲ ਕਰਾ ਜੋਨ ਸ਼ਾਮ ਦੇ ਵੇਖੋ ਕਾਨੂੰਨੀ ਲੜਾਈ ਵੀ ਲੜੋ ਉਹ ਵੀ ਪੈਰਲਲ ਚੱਲੇਗੀ ਭਾਰਤ ਦਾ ਪੰਥ ਦੀ ਕਚੈਰੀ ਔਰ ਪੰਜਾਬੀਆਂ ਦੀ ਕਚੈਰੀ ਇਹ ਸਾਡੇ ਲਈ ਬਹੁਤ ਹੈ ਅਸੀਂ ਉਸ ਕਚੈਰੀ ਦੇ ਵਿੱਚ ਆਪਣੀ ਆਵਾਜ਼ ਆਪਣੀ ਮੰਗ ਉਹ ਰੱਖਾਂਗੇ